ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਸਾਧ ਸੰਗਤ, ਆਓ ਅੱਜ ਇਸ ਚੈਨਲ ਉੱਤੇ ਆਪਾਂ ਇੱਕ ਨਵੀਂ ਚੀਜ਼ ਸ਼ੁਰੂ ਕਰਨ ਲੱਗੇ ਹਾਂ, ਜਿਸ ਦੇ ਅੰਦਰ ਜਿਹੜੀਆਂ ਰੀਤਾਂ ਨੇ, ਜਿਹੜੇ ਸ਼ਬਦ ਨੇ, ਉਸ ਦੀ ਟਿਊਨ ਮੈਂ ਆਪ ਜੀ ਨੂੰ ਸਿਖਾਉਣ ਦਾ ਯਤਨ ਕਰਾਂਗਾ। ਅੱਜ ਜਿਹੜੀ ਸ਼ਬਦ ਦੀ ਨੋਟੇਸ਼ਨ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ, ਇਹ ਬਹੁਤ ਹੀ ਮਸ਼ਹੂਰ ਸ਼ਬਦ, ਬਹੁਤ ਹੀ ਫੇਮਸ ਭਾਈ ਰਵਿੰਦਰ ਸਿੰਘ ਜੀ ਹਜ਼ੂਰੀ ਰਾਗੀ, ਉਹਨਾਂ ਦਾ ਪਾਵਨ ਸ਼ਬਦ ਹੈ, ਜਿਸ ਦੀ ਪਹਿਲਾਂ ਮੈਂ ਆਪ ਸਭ ਨੂੰ ਇੱਕ ਵਾਰ ਇਸ ਸ਼ਬਦ ਦੀ ਸਥਾਈ ਵਜਾ ਕੇ ਸੁਣਾ ਦਿੰਦਾ ਹਾਂ। ਇਸ ਤੋਂ ਬਾਅਦ ਫਿਰ ਹੌਲੀ ਹੌਲੀ ਆਪ ਜੀ ਨੂੰ ਸਿਖਾਉਣ ਦਾ ਯਤਨ ਕਰਾਂਗਾ। ਰਬਾਬ ਉੱਤੇ ਸਿੱਖਣਾ ਥੋੜ੍ਹਾ ਮੁਸ਼ਕਲ ਹੈ, ਇਸ ਕਰਕੇ ਇੱਕ ਲੈਸਨ ਦੇ ਅੰਦਰ ਆਪਾਂ ਸਿਰਫ ਇੱਕ ਸਥਾਈ ਸਿੱਖਣ ਦਾ ਯਤਨ ਕਰਾਂਗੇ। ਉਸ ਤੋਂ ਸਥਾਈ ਅਤੇ ਜੋੜ ਦੋ ਚੀਜ਼ਾਂ ਮੈਂ ਆਪ ਜੀ ਨੂੰ ਸਿਖਾਵਾਂਗਾ ਅਤੇ ਅਗਲੇ ਲੈਸਨ ਦੇ ਅੰਦਰ ਫਿਰ ਇਸੇ ਸ਼ਬਦ ਦਾ ਜਿਹੜਾ ਅੰਤਰਾ ਹੈ ਉਹ ਆਪ ਜੀ ਦੇ ਨਾਲ ਸਾਂਝਾ ਕਰਾਂਗਾ ਔਰ ਦੂਸਰੇ ਲੈਸਨ ਦੇ ਅੰਦਰ ਫਿਰ ਵਧੀਆ ਤਰੀਕੇ ਦੇ ਨਾਲ ਇਸ ਨੂੰ ਬੀਟ ਦੇ ਨਾਲ, ਤਬਲੇ ਦੇ ਨਾਲ ਆਪ ਜੀ ਨੂੰ ਵਜਾ ਕੇ ਸਿਖਾਵਾਂਗਾ ਕਿ ਕਿਸ ਤਰ੍ਹਾਂ ਸਿੱਖਿਆ ਜਾਣਾ। ਆਓ ਸਭ ਤੋਂ ਪਹਿਲਾਂ ਬਿਨਾਂ ਬੀਟ ਤੋਂ ਆਪ ਜੀ ਨੂੰ ਇੱਕ ਵਾਰ ਮੈਂ ਸ਼ਬਦ ਜੋ ਹੈ ਵਜਾ ਕੇ ਦਿਖਾ ਦਿੰਦਾ। ਗੁਰ ਪੂਰੈ ਚਰਨੀ ਲਾਇਆ, ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਹਰ ਸੰਗ ਸਹਾਈ ਪਾਇਆ, ਗੁਰ ਪੂਰੈ ਚਰਨੀ ਲਾਇਆ, ਗੁਰ ਪੂਰੈ ਚਰਨੀ ਲਾਇਆ। ਆਓ ਹੁਣ ਇਸ ਨੂੰ ਆਸਤਾ ਆਸਤਾ ਸਮਝਣ ਦਾ ਯਤਨ ਕਰਦੇ ਹਾਂ।
ਮਾ ਗਾ ਰੇ ਰੇ ਸਾ ਸਾ। ਧਿਆਨ ਨਾਲ ਦੇਖੋ, ਮਾ ਗਾ ਰੇ ਰੇ ਸਾ ਸਾ ਗੁਰ ਪੂਰੈ ਚਰਨੀ ਲਾਇਆ। ਮਾ ਗਾ ਰੇ ਰੇ ਸਾ ਸਾ ਗਾ ਰੇ ਮਾ ਗਾ ਰੇ ਰੇ ਸਾ ਸਾ, ਮਾ ਗਾ ਰੇ ਰੇ ਸਾ ਸਾ ਗਾ ਰੇ ਮਾ ਗਾ ਰੇ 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 ਰੇ, ਮਾ ਗਾ ਰੇ ਰੇ ਸਾ ਸਾ ਗਾ ਰੇ ਮਾ ਗਾ ਰੇ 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 ਰੇ। ਸ਼ਬਦ ਗੁਰ ਪੂਰੈ ਚਰਨੀ ਲਾਇਆ, ਮਾ ਗਾ ਰੇ ਰੇ ਸਾ ਸਾ ਗਾ ਰੇ ਮਾ ਗਾ ਰੇ ਰੇ ਸਾ। ਫਿਰ ਜੋੜ ਰੇ ਗਾ ਮਾ ਪਾ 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 ਹਰ ਸੰਗ। ਫਿਰ ਵੇਖੋ, ਰੇ ਗਾ ਮਾ ਪਾ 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 ਹਰ ਸੰਗ ਸਹਾਈ ਪਾਇਆ, ਪਾ ਹਰ ਸੰਗ ਪਾ ਦਾ ਪਾ ਦਾ ਨੀ ਨੀ ਦਾ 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 ਦਾ, ਹਰ ਸੰਗ ਰੇ ਗਾ ਮਾ ਪਾ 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 ਦਾ ਪਾ ਦਾ ਨੀ ਨੀ ਦਾ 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 ਦਾ, ਰੇ ਗਾ ਮਾ ਪਾ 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 ਦਾ ਪਾ ਦਾ ਨੀ ਨੀ ਦਾ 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 ਦਾ। ਫਿਰ ਵੇਖੋ, ਰੇ ਗਾ ਮਾ ਪਾ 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 ਦਾ ਪਾ ਦਾ ਨੀ ਨੀ ਦਾ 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 ਦਾ, ਹਰ ਸੰਗ ਸਹਾਈ ਪਾਇਆ। ਫਿਰ ਗੁਰ ਪੂਰੈ ਚਰਨੀ ਲਾਇਆ, ਗੁਰ ਪੂਰੈ ਚਰਨੀ ਲਾਇਆ। ਇਸ ਲੈਸਨ ਦੇ ਅੰਦਰ ਇੰਨਾ ਹੀ। ਅਗਲੇ ਲੈਸਨ ਦੇ ਅੰਦਰ ਫਿਰ ਦੁਬਾਰਾ ਆਪਾਂ ਆਪ ਜੀ ਨੂੰ ਸਥਾਈ ਕਿਸ ਤਰ੍ਹਾਂ, ਇਸ ਦੀ ਸਥਾਈ ਕਿਸ ਤਰ੍ਹਾਂ ਹੈ, ਨੋਟੇਸ਼ਨ ਕਿਸ ਤਰ੍ਹਾਂ ਹੈ ਅਤੇ ਉਸ ਨੂੰ ਵਜਾਉਣਾ ਕਿਸ ਤਰ੍ਹਾਂ ਹੈ, ਅਗਲੇ ਸ਼ਬਦ ਦੇ ਅਗਲੇ ਲੈਸਨ ਦੇ ਅੰਦਰ ਆਪ ਜੀ ਨੂੰ ਸਿਖਾਉਣ ਦਾ ਯਤਨ ਕਰਾਂਗਾ। ਕਿਰਪਾ ਕਰਕੇ ਜੇ ਵੀਡੀਓ ਵਧੀਆ ਲੱਗੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਅਤੇ ਜੇ ਚੈਨਲ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।